ਅੰਮ੍ਰਿਤਸਰ ਦੇ ਗੁਮਟਾਲਾ ਪੁਲਿਸ ਸਟੇਸ਼ਨ 'ਚ ਵੱਡਾ ਧਮਾਕਾ, ਗੈਂਗਸਟਰ ਹੈਪੀ ਪਸੀਆ ਨੇ ਲਈ ਜ਼ਿੰਮੇਵਾਰੀ। ਪੁਲਿਸ ਦਾ ਕਹਿਣਾ ਰੇਡੀਏਟਰ ਫਟਣ ਕਾਰਨ ਹੋਇਆ ਧਮਾਕਾ, ਛਿਆਲੀ ਦਿਨ ਬਾਅਦ ਇੱਕ ਵਾਰ ਅੱਤਵਾਦੀਆਂ ਨੇ ਫਿਰ ਪੁਲਿਸ ਚੌਕੀ ਨੂੰ ਬਣਾਇਆ ਨਿਸ਼ਾਨਾ। ਅੰਮ੍ਰਿਤਸਰ ਵਿੱਚ ਛਿਆਲੀ ਦਿਨ ਬਾਅਦ ਇੱਕ ਵਾਰ ਮੁੜ ਅੱਤਵਾਦੀਆਂ ਨੇ ਪੁਲਿਸ ਚੌਕੀ ਨੂੰ ਨਿਸ਼ਾਨਾ ਬਣਾਇਆ ਹੈ। ਇਸ ਵਾਰ ਅੱਤਵਾਦੀਆਂ ਦੇ ਨਿਸ਼ਾਨੇ ਤੇ ਗੁਮਟਾਲਾ ਪੁਲਿਸ ਚੌਕੀ ਸੀ। ਧਮਾਕਾ ਰਾਤ ਲਗਭਗ ਨੌ ਵੱਜ ਕੇ ਵੀਹ ਮਿੰਟ ਤੇ ਹੋਇਆ। ਧਮਾਕੇ ਨਾਲ ਕਿਸੇ ਦੇ ਜਾਨੀ ਨੁਕਸਾਨ ਦੀ ਸੂਚਨਾ ਨਹੀਂ ਹੈ। ਇਸ ਹਮਲੇ ਦੀ ਜ਼ਿੰਮੇਵਾਰੀ ਵਿਦੇਸ਼ ਬੈਠੇ ਖੁੰਖਾਰ ਗੈਂਗਸਟਰ ਹੈਪੀ ਪਸੀਆ ਨੇ ਲਈ ਹੈ। ਜ਼ਿਕਰਯੋਗ ਹੈ ਕਿ ਜ਼ਿਲ੍ਹੇ 'ਚ ਪੁਲਿਸ ਥਾਣੇ ਤੇ ਚੌਕੀ ਨੂੰ ਨਿਸ਼ਾਨਾ ਬਣਾਉਣ ਦੀ ਇਹ ਪੰਜਵੀਂ ਘਟਨਾ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਧਮਾਕੇ ਨਾਲ ਗੱਡੀ ਦਾ ਰੇਡੀਏਟਰ ਵੀ ਫਟ ਗਿਆ। ਮੁੱਢਲੀਆਂ ਖਬਰਾਂ ਮੁਤਾਬਕ ਸ਼ੱਕ ਪ੍ਰਗਟਾਇਆ ਜਾ ਰਿਹਾ ਹੈ ਕਿ ਇਹ ਗ੍ਰਨੇਡ ਪੁਲ ਦੇ ਉੱਪਰੋਂ ਹੇਠਾਂ ਥਾਣੇ ਤੇ ਸੁੱਟਿਆ ਗਿਆ ਸੀ। ਮੌਕੇ ਤੇ ਡੀਸੀਪੀ ਆਲਮ ਵਿਜੇ ਵੀ ਪਹੁੰਚ ਗਏ ਤੇ ਉਹਨਾਂ ਨੇ ਘਟਨਾ ਸਥਾਨ ਦਾ ਜਾਇਜ਼ਾ ਲਿਆ। ਕੁਝ ਦੇਰ ਬਾਅਦ ਧਮਾਕੇ ਦੀ ਜਾਂਚ ਲਈ ਟੀਮਾਂ ਵੀ ਪਹੁੰਚ ਗਈਆਂ। ਪਹਿਲਾਂ ਹੋਏ ਚਾਰ ਧਮਾਕਿਆਂ ਦੀ ਗੁੱਥੀ ਨੂੰ ਪੁਲਿਸ ਸੁਲਝਾ ਚੁੱਕੀ ਹੈ। ਸਭ ਤੋਂ ਪਹਿਲਾਂ ਅੱਤਵਾਦੀਆਂ ਨੇ ਚੌਵੀ ਨਵੰਬਰ ਨੂੰ ਅਜਨਾਲਾ ਥਾਣੇ ਨੂੰ ਆਈਈਡੀ ਲਾ ਕੇ ਉਡਾਉਣ ਦੀ ਕੋਸ਼ਿਸ਼ ਕੀਤੀ ਸੀ। ਇਸ ਤੋਂ ਬਾਅਦ ਛੱਬੀ ਨਵੰਬਰ ਨੂੰ ਗੁਰਬਖਸ਼ ਨਗਰ 'ਚ ਛੇ ਮਹੀਨੇ ਤੋਂ ਬੰਦ ਪੁਲਿਸ ਚੌਕੀ ਦੇ ਬਾਹਰ ਹੈਂਡ ਗ੍ਰਨੇਡ ਸੁੱਟਿਆ ਗਿਆ। ਇਸੇ ਤਰ੍ਹਾਂ ਚਾਰ ਦਸੰਬਰ ਨੂੰ ਮਜੀਠਾ ਥਾਣੇ 'ਚ ਜ਼ੋਰਦਾਰ ਧਮਾਕਾ ਹੋਇਆ ਤੇ ਫਿਰ ਸਤਾਰਾਂ ਦਸੰਬਰ ਨੂੰ ਇਸਲਾਮਾਬਾਦ ਥਾਣੇ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਜ਼ਿਕਰਯੋਗ ਹੈ ਕਿ ਇੱਕ ਮਹੀਨੇ 'ਚ ਅੱਠ ਥਾਵਾਂ ਤੇ ਹਮਲੇ ਕੀਤੇ ਜਾ ਚੁੱਕੇ ਹਨ। ਚੌਵੀ ਨਵੰਬਰ ਨੂੰ ਅਜਨਾਲਾ ਪੁਲਿਸ ਥਾਣੇ ਨੂੰ ਆਈਈਡੀ ਨਾਲ ਉਡਾਉਣ ਦੀ ਕੋਸ਼ਿਸ਼ ਕੀਤੀ ਗਈ, ਜਦਕਿ ਛੱਬੀ ਨਵੰਬਰ ਨੂੰ ਅੰਮ੍ਰਿਤਸਰ 'ਚ ਹੀ ਛੇ ਮਹੀਨੇ ਤੋਂ ਬੰਦ ਪਈ ਪੁਲਿਸ ਚੌਕੀ ਦੇ ਬਾਹਰ ਹੈਂਡ ਗ੍ਰਨੇਡ ਨਾਲ ਧਮਾਕਾ ਕੀਤਾ ਗਿਆ ਅਤੇ ਦੋ ਦਸੰਬਰ ਨੂੰ ਨਵਾਂਸ਼ਹਿਰ 'ਚ ਕਾਠਗੜ੍ਹ ਪੁਲਿਸ ਚੌਕੀ ਤੇ ਹੈਂਡ ਗ੍ਰਨੇਡ ਸੁੱਟਿਆ ਗਿਆ, ਪਰ ਫਟਿਆ ਨਹੀਂ। ਚਾਰ ਦਸੰਬਰ ਮਜੀਠਾ ਥਾਣੇ 'ਚ ਰਾਤ ਨੂੰ ਜ਼ੋਰਦਾਰ ਧਮਾਕਾ ਹੋਇਆ ਸੀ, ਜਿਸ 'ਚ ਦੋ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਸਨ। ਬਾਰਾਂ ਦਸੰਬਰ ਨੂੰ ਬਟਾਲਾ ਦੇ ਥਾਣਾ ਕਨੀਏ ਕੇ ਬਾਂਗਰ ਦੇ ਬਾਹਰ ਹੈਂਡ ਗ੍ਰਨੇਡ ਸੁੱਟਿਆ ਗਿਆ, ਪਰ ਫਟਿਆ ਨਹੀਂ ਸੀ। ਇਸੇ ਤਰ੍ਹਾਂ ਸਤਾਰਾਂ ਦਸੰਬਰ ਨੂੰ ਅੰਮ੍ਰਿਤਸਰ 'ਚ ਰਿਹਾਇਸ਼ੀ ਇਲਾਕੇ ਇਸਲਾਮਾਬਾਦ 'ਚ ਪੁਲਿਸ ਥਾਣੇ 'ਚ ਸਵੇਰੇ ਧਮਾਕਾ ਕੀਤਾ ਗਿਆ ਸੀ ਅਤੇ ਸੰਤਰੀ ਵਾਲ-ਵਾਲ ਬਚਿਆ ਸੀ। ਉੱਨੀ ਦਸੰਬਰ ਨੂੰ ਰਾਤ ਅੱਠ ਵਜੇ ਗੁਰਦਾਸਪੁਰ ਦੇ ਪਿੰਡ ਬਖਸ਼ੀਵਾਲ 'ਚ ਵੀਹ ਦਿਨ ਪਹਿਲਾਂ ਹੀ ਬੰਦ ਕੀਤੀ ਗਈ ਪੁਲਿਸ ਚੌਕੀ 'ਚ ਧਮਾਕਾ ਹੋਇਆ। ਵੀਹ ਦਸੰਬਰ ਨੂੰ ਦੇਰ ਰਾਤ ਨੂੰ ਗੁਰਦਾਸਪੁਰ ਦੇ ਪਿੰਡ ਵਡਾਲਾ ਕੇ ਬਾਂਗਰ 'ਚ ਬੰਦ ਪੁਲਿਸ ਚੌਕੀ 'ਚ ਧਮਾਕਾ ਹੋਇਆ।
ਅੱਜ ਸ਼ਾਮ ਨੂੰ ਵਕਤ ਕਰੀਬ ਅੱਠ ਵਜੇ ਏਐਸਏ ਹਰਜਿੰਦਰ ਸਿੰਘ ਇੰਚਾਰਜ ਚੌਂਕੀ ਗੁਮਟਾਲਾ ਚੌਂਕੀ ਦੇ ਅੰਦਰ ਬੈਠ ਕੇ ਪਬਲਿਕ ਡੀਲਿੰਗ ਕਰ ਰਹੇ ਸੀ ਕਿ ਅਚਾਨਕ ਬਾਹਰ ਖੜਕੇ ਦੀ ਆਵਾਜ਼ ਸੁਣੀ। ਜੋ ਬਾਹਰ ਜਾ ਕੇ ਦੇਖਿਆ ਕਿ ਏਐਸਏ ਤਜਿੰਦਰ ਸਿੰਘ ਜੋ ਗੁਮਟਾਲਾ ਚੌਂਕੀ ਤੈਨਾਤ ਸੀ, ਉਹਦੀ ਜੈਨ ਸਟੀਲੋ ਗੱਡੀ ਸੀ ਜਿਹੜੀ ਦੋ ਹਜ਼ਾਰ ਅੱਠ ਮਾਡਲ ਸੀ, ਉਹਦੇ ਥੱਲੇ ਬਲਾਸਟ ਹੋਇਆ। ਉਹਦਾ ਚੈੱਕ ਕਰਨ ਤੇ ਪਾਇਆ ਗਿਆ ਕਿ ਰੇਡੀਏਟਰ ਫਟਿਆ। ਰੇਡੀਏਟਰ ਫਟਣਾ ਜਿਹੜਾ ਉਹ ਅ, ਮੋਹਰਲਾ ਸ਼ੀਸ਼ਾ ਕਰੈਕ ਹੋ ਗਿਆ ਤੇ ਅੰਦਰੋਂ ਕੂਲੈਂਟ ਵਗੈਰਾ ਸਾਰਾ ਵਗ ਗਿਆ ਜੀ। ਤੇ ਇਸ ਤੋਂ ਇਲਾਵਾ ਹੋਰ ਕੋਈ ਲਾਗੇ ਕੋਈ ਨੁਕਸਾਨ ਨਹੀਂ ਹੈ। ਇਸ ਸੰਬੰਧੀ ਕੁਝ ਅਫਵਾਹਾਂ ਫੈਲ ਰਹੀਆਂ ਸੀ ਕਿ ਕੋਈ ਧਮਾਕਾ ਹੋਇਆ ਵਾ, ਜਦ ਕਿ ਅਜਿਹੀ ਕੋਈ ਗੱਲ ਨਹੀਂ ਆ, ਕੋਈ ਧਮਾਕਾ ਵਗੈਰਾ ਨਹੀਂ ਹੋਇਆ। ਇਹ ਸਿਰਫ ਅਫਵਾਹਾਂ ਫੈਲਾਈ ਜਾ ਰਹੀਆਂ ਨੇ। ਇਹ ਇਸ ਤਜਿੰਦਰ ਸਿੰਘ ਦੀ ਜੈਨ ਐਸਟੀਲੋ ਗੱਡੀ ਸੀ ਦੋ ਹਜ਼ਾਰ ਅੱਠ ਮਾਡਲ, ਉਹਦੇ ਰੇਡੀਏਟਰ ਫਟਣ ਨਾਲ ਜਿਹੜਾ ਧਮਾਕਾ ਹੋਇਆ ਸੀ। ਕੋਈ ਜਾਨੀ ਮਾਲੀ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਇਆ। ਲੋਕਾਂ ਨੂੰ ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਕਿਸੇ ਕਿਸਮ ਦੀ ਡਰਨ ਦੀ ਲੋੜ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਸਿਰਫ ਗੱਡੀ ਦਾ ਰੇਡੀਏਟਰ ਫਟਣ ਨਾਲ ਧਮਾਕਾ ਹੋਇਆ ਜੀ।